ਚੱਲ ਬਈ, ਜੋ ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ। ਅੱਜ ਸਾਡਾ ਇਲਾਕਾ ਜੋ ਵਾਰਡ ਨੰਬਰ 36 ਹੈ, ਉਹ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ, ਕਿਉਂਕਿ ਜਦੋਂ ਵੀ ਸੇਵਾਵਾਂ ਦੀ ਲੋੜ ਪੈਂਦੀ ਹੈ ਤੇ ਬਿਨਾਂ ਕਿਸੇ ਸਵਾਰਥ ਦੇ ਸਾਡੇ ਕਲੋਨੀ ਦੇ, ਸਾਡੇ ਨਗਰ ਦੇ ਸ਼੍ਰੀ ਟੇਕ ਚੰਦ ਜੀ ਜਿੱਥੇ ਗੁਰੂ ਘਰ ਦੀ ਸੇਵਾ ਕਰਦੇ ਆ, ਉੱਥੇ ਪੂਰੇ ਮੁਹੱਲੇ ਦੀ ਵੀ ਸੇਵਾ ਕਰਦੇ ਆ। ਔਰ ਮੈਂ ਸਾਰੀਆਂ ਸੰਗਤਾਂ ਨੂੰ, ਵਾਰਡ ਨੰਬਰ 36 ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਆਓ ਰਲ ਕੇ ਆਪਾਂ ਇਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰੀਏ, ਤਾਂ ਜੋ ਪੂਰੇ ਇਲਾਕੇ ਦੀ ਜਿੱਥੇ ਵੀ 36 ਨੰਬਰ ਵਾਰਡ, ਹਰ ਘਰ ਜਿੱਥੇ ਪਾਣੀ ਦੀ ਲੋੜ ਹੈ, ਸਾਫ਼ ਪਾਣੀ ਦੀ ਲੋੜ ਹੈ, ਸੀਵਰੇਜ ਦੀ, ਕਿਉਂਕਿ ਬਹੁਤ ਮੁਸ਼ਕਲਾਂ ਆਉਂਦੀਆਂ ਆ, ਉਹਨਾਂ ਮੁਸ਼ਕਲਾਂ ਨੂੰ ਹੱਲ ਕਰਨ ਵਾਸਤੇ ਆਓ ਸਾਡੇ ਵੀਰ ਸ਼੍ਰੀ ਟੇਕ ਚੰਦ ਜੀ ਨੂੰ ਵੋਟਾਂ ਪਾ ਕੇ ਕਾਮਯਾਬ ਕਰੀਏ, ਤਾਂ ਜੋ ਸਾਡੇ ਮਸਲੇ ਹੱਲ ਕੀਤੇ ਜਾਣ। ਕਿਉਂਕਿ ਜਦੋਂ ਆਪਣਾ ਕੋਈ ਭੈਣ ਭਰਾ ਆਪਣੇ ਨਗਰ ਦੇ ਵਿੱਚੋਂ ਖੜਾ ਹੁੰਦਾ, ਆਪਣੇ ਵਾਰਡ ਦੇ ਵਿੱਚੋਂ ਖੜਾ ਹੁੰਦਾ, ਤੇ ਉਹ ਆਪਣੇ ਸਾਰੇ ਕੋਈ ਪੱਖਪਾਤ ਨਾ ਕੀਤੇ ਹੋਏ ਤੋਂ ਬਗੈਰ ਸਾਰਿਆਂ ਦੇ ਮਸਲੇ ਹੱਲ ਕਰੇ, ਨਾ ਕੋਈ ਧਰਮ ਦੇਖੇ, ਨਾ ਕੋਈ ਜਾਤ ਦੇਖੇ, ਸਭ ਦੇ ਮਸਲੇ ਹੱਲ ਕਰੇ, ਸਭ ਦੀਆਂ ਮੁਸ਼ਕਲਾਂ ਹੱਲ ਕਰੇ। ਇਸੇ ਲਈ ਬੇਨਤੀ ਕਰਦੇ ਹਾਂ, ਆਓ ਸਾਰੇ ਵੋਟਾਂ ਪਾ ਕੇ ਸ਼੍ਰੀ ਟੇਕ ਚੰਦ ਜੀ ਨੂੰ ਕਾਮਯਾਬ ਕਰੀਏ। ਸਾਰੀਆਂ ਸੰਗਤਾਂ ਨੂੰ ਬੇਨਤੀ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਵਾਰਡ ਨੰਬਰ 36 ਤੋਂ ਕੌਂਸਲਰ ਸ਼੍ਰੀ ਟੇਕ ਚੰਦ ਨੂੰ ਬਣਾ ਕੇ ਆਪਾਂ ਜੋ ਕਾਰਪੋਰੇਸ਼ਨ 'ਚ ਭੇਜੀਏ, ਨਗਰ ਨਿਗਮ 'ਚ ਭੇਜੀਏ, ਤਾਂ ਜੋ ਸਾਡੇ ਮਸਲੇ ਹੱਲ ਹੋ ਸਕਣ। ਜੈ ਗੁਰਦੇਵ।
ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਅੱਜ ਜਿਹੜਾ ਇਲਾਕਾ ਖੁਰਲਾ ਕਿੰਗਰਾ ਕਲੋਨੀ ਵਾਰਡ ਨੰਬਰ 36 ਸੁਝਾਅ ਦੇ ਨਾਲ ਆਜ਼ਾਦ ਪਾਰਟੀ, ਆਜ਼ਾਦ ਜਿਹੜਾ ਸਾਰਾ ਪਿੰਡ ਦੇ ਤੌਰ ਤੇ ਆਜ਼ਾਦ ਮੈਂ ਤੌਰ ਤੇ ਖੜਾ ਆ, ਜਿਹੜੀ ਉਹ ਮੈਂ ਉਹਨੂੰ ਤਨੋਂ ਮਨੋਂ ਜਿਹੜਾ ਹੈ ਪੂਰਾ ਜ਼ੋਰ ਲਾ ਕੇ ਨਿਭਾਵਾਂਗਾ। ਪਹਿਲਾਂ ਵੀ ਬਿਨਾਂ ਕੌਂਸਲਰ ਤੋਂ ਕੰਮ ਕੀਤੇ ਆ ਤੇ ਉਸ ਤੋਂ ਬਾਅਦ ਵੀ ਮੈਂ ਕੌਂਸਲਰ ਬਣ ਕੇ ਪੂਰਾ ਜਿਹੜਾ ਆ ਇਹਨੂੰ ਪੂਰਾ ਕਰੂੰਗਾ ਮੈਂ।
ਜੈ ਗੁਰਦੇਵ।